ਰੰਧਾਵਾ ਜੀ ਅੱਜ ਆਪਣੀ ਫਤਿਹ ਕਰਕੇ ਆਪ ਦੇ ਚਰਨਾਂ ਵਿੱਚ ਨਤਮਸਤਕ ਹੋਏ ਹਨ। ਇਹਨਾਂ ਦੇ ਨਾਲ ਆਈ ਹੋਈ ਪੂਰੀ ਸਾਧ ਸੰਗਤ ਦੀਆਂ ਹਾਜ਼ਰੀਆਂ ਲਾਉਣੀਆਂ, ਲੇਖੇ ਲਾਉਣੀਆਂ, ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣਾ। ਬੋਲ ਸ਼ੰਕਰ ਭਗਵਾਨ ਕੀ।
ਬੜੀ ਖੁਸ਼ੀ ਆ, ਬੜਾ ਖੁਸ਼ੀਆਂ ਭਰਿਆ ਮਾਹੌਲ ਆ। ਇਹ ਜਿੱਤ ਦਾ ਸਾਰਾ ਸਿਹਰਾ ਮੇਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ, ਵੋਟਰ ਸਪੋਰਟਰ, ਜਿਨ੍ਹਾਂ ਨੇ ਰਾਤ ਦਿਨ ਮੇਰੇ ਲਈ ਮਿਹਨਤ ਕਰਕੇ ਇਹ ਜਿੱਤ ਵੱਲ ਮੈਨੂੰ ਲੈ ਕੇ ਗਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਭਗਵਾਨ ਸ਼੍ਰੀ ਭੋਲੇ ਸ਼ੰਕਰ ਮਹਾਰਾਜ, ਜਿਨ੍ਹਾਂ ਦੇ ਦਰ ਤੇ ਖੜ੍ਹਾ, ਜਿਨ੍ਹਾਂ ਦੀ ਕਿਰਪਾ ਨਾਲ ਅੱਜ ਇਹ ਮੁਕਾਮ ਹਾਸਲ ਹੋਇਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।